ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਆਪਾਂ ਗੁਣਜ ਤੇ ਗੁਣਨਖੰਡ ਵਾਲਾ ਟੌਪਿਕ ਸ਼ੁਰੂ ਕੀਤਾ ਹੋਇਆ ਸੀ ਤੇ ਉਹਦੇ ਬੇਟਾ ਆਪਾਂ 78 ਨੰਬਰ ਟੈਸਟ ਸ਼ੁਰੂ ਕੀਤਾ ਹੋਇਆ ਹੈ, ਠੀਕ ਹੈ। ਤਾਂ ਉਹਦੇ ਵਿੱਚ ਬੇਟਾ ਆਪਾਂ 20 ਤੱਕ ਸਵਾਲ ਕਰ ਚੁੱਕੇ ਹਾਂ। 21 ਨੰਬਰ ਸਵਾਲ ਆ ਜਿਹੜਾ, ਉਹ ਧਿਆਨ ਨਾਲ ਦੇਖੋ। ਕਹਿੰਦਾ ਕਿਹੜੀ ਸੰਖਿਆ ਅਭਾਜ ਹੈ? ਤਾਂ ਬੇਟਾ ਅਭਾਜ ਸੰਖਿਆ ਉਹ ਹੁੰਦੀ ਹੈ ਜਿਹੜੀ ਇੱਕ ਤੇ ਆਪਣੇ ਆਪ ਤੋਂ ਇਲਾਵਾ ਕਿਸੇ ਪਹਾੜੇ ਤੇ ਨਹੀਂ ਵੰਡੀ ਜਾਂਦੀ। 6 ਹੈ ਜਿਹੜਾ ਬੇਟਾ, 1 ਤੇ ਵੀ, 6 ਤੇ ਵੀ, 2 ਤੇ ਵੀ ਵੰਡੇ ਜਾਂਦੇ ਆ, ਠੀਕ ਹੈ। ਇਸ ਕਰਕੇ ਇਹ ਭਾਜ ਸੰਖਿਆ। 5 ਹੈ ਜਿਹੜੀ ਬੇਟਾ, 1 ਤੇ ਵੀ ਵੰਡੀ ਜਾਂਦੀ ਹੈ, 5 ਤੇ ਵੀ ਵੰਡੀ ਜਾਂਦੀ, ਇਦੋਂ ਇਲਾਵਾ ਹੋਰ ਕੋਈ ਪਹਾੜਾ ਨਹੀਂ ਜਿਹਦੇ ਤੇ 5 ਵੰਡੀ ਜਾਵੇ। ਇਸ ਕਰਕੇ 5 ਹੈ ਜਿਹੜੀ ਉਹ ਅਭਾਜ ਸੰਖਿਆ। B1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 22, ਕਿਹੜੀ ਸੰਖਿਆ ਭਾਜ ਹੈ? ਭਾਜ ਸੰਖਿਆ ਉਹ ਹੁੰਦੀ ਹੈ ਜਿਹੜੀ ਬੇਟਾ ਇੱਕ ਤੇ ਆਪਣੇ ਆਪ ਤੋਂ ਇਲਾਵਾ ਵੀ ਕਿਸੇ ਪਹਾੜੇ ਤੇ ਵੰਡੀ ਜਾਵੇ। ਤਾਂ ਇਹ ਹੈਗੀ ਹੈ ਬੇਟਾ 123। ਇਹਦੇ ਅੰਕਾਂ ਦਾ ਜੋੜ ਦੇਖੋ, 2 ਤੇ 1 3 ਤੇ 3 6, ਇਹ 3 ਤੇ ਵੀ ਵੰਡੀ ਜਾਂਦੀ ਹੈ। ਇੱਕ ਸੰਖਿਆ 1 ਤੇ ਤੇ ਇੱਕ ਆਪਣੇ ਆਪ ਤੇ, ਉਹਦੇ ਤੋਂ ਇਲਾਵਾ ਜੇ ਕਿਸੇ ਪਹਾੜੇ ਤੇ ਵੰਡੀ ਜਾਵੇ ਤਾਂ ਉਹਨੂੰ ਭਾਜ ਸੰਖਿਆ ਕਹਿੰਦੇ ਆ। ਤਾਂ 123 ਹੈ ਜਿਹੜੀ ਭਾਜ ਸੰਖਿਆ, A1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰਾਂਗੇ। ਇਦੋਂ ਬਾਅਦ ਦੇ ਵਿੱਚ ਬੇਟਾ ਅੱਗੇ ਆ ਗਿਆ, ਕਹਿੰਦਾ ਉਹ ਛੋਟੀ ਤੋਂ ਛੋਟੀ ਸੰਖਿਆ ਜਿਸ ਨੂੰ 72 ਨਾਲ ਗੁਣਾ ਕਰਨ ਤੇ 112 ਦਾ ਗੁਣਜ ਪ੍ਰਾਪਤ ਹੁੰਦਾ ਹੈ। ਤਾਂ ਬੇਟਾ 72 ਨਾਲ ਗੁਣਾ ਕਰਨ ਤੇ 112 ਦਾ ਗੁਣਜ ਪ੍ਰਾਪਤ ਹੁੰਦਾ, ਉਹ ਛੋਟੀ ਤੋਂ ਛੋਟੀ ਸੰਖਿਆ ਅਸੀਂ ਦੱਸਣੀ ਹੈ, ਠੀਕ ਹੈ। ਤਾਂ ਜਿਸ ਨੂੰ 72 ਨਾਲ ਗੁਣਾ ਕਰਨ ਤੇ 112 ਦਾ ਗੁਣਜ ਪ੍ਰਾਪਤ ਹੁੰਦਾ ਬੇਟਾ, 6, 12, 14 ਤੇ 18। ਇਹ ਬੇਟਾ ਕਰਕੇ ਦੇਖਣਾ, 72 ਨੂੰ 6 ਨਾਲ ਗੁਣਾ ਕਰਾਂਗੇ ਤਾਂ 112 ਤੇ ਬੇਟਾ ਪੂਰੇ ਪੂਰੇ ਨਹੀਂ ਵੰਡੇ ਜਾਂਦੇ, ਠੀਕ ਹੈ। ਜਦੋਂ ਅਸੀਂ ਬੇਟਾ 12 ਦੇ ਨਾਲ ਗੁਣਾ ਕਰਦੇ ਹਾਂ ਤਾਂ 12 ਦੇ ਨਾਲ ਵੀ ਬੇਟਾ 12 ਦੂਣਾ 24 ਗੁਣਾ ਕਰਕੇ ਦੇਖੋ ਤੁਸੀਂ। 72 ਨੂੰ 12 ਨਾਲ ਜਦੋਂ ਅਸੀਂ ਗੁਣਾ ਕਰਦੇ ਹਾਂ ਤਾਂ 72 ਗੁਣਾ 12 ਕਰਦੇ ਹਾਂ, 12 ਦੂਣਾ 72 ਗੁਣਾ 12, 12 ਦੂਣਾ 24, 12 7 84 ਤੇ 2 86, 864। ਤਾਂ 112 8 96, 896 ਆ ਜਾਂਦਾ। ਇਹ ਨਹੀਂ ਬਣਦੀ ਵੀ ਬੇਟਾ ਗੱਲ। ਜਦੋਂ ਬੇਟਾ ਅਸੀਂ 14 ਨਾਲ ਗੁਣਾ ਕਰਦੇ ਹਾਂ, 72 ਗੁਣਾ 14, ਤਾਂ ਇਹ ਬਣ ਜਾਂਦੀ ਹੈ ਰਕਮ 14 ਦੂਣਾ 28, 14 7 98 ਤੇ 200, 1008। ਤਾਂ ਬੇਟਾ 1008, 112 ਦਾ ਪਹਾੜਾ ਜਦੋਂ ਪੜ੍ਹੋਗੇ, ਅਭਿਆਸ ਕਰ ਲਓਗੇ ਤੁਸੀਂ, ਤਾਂ 112 ਨਾਇਆ 1008 ਬਣ ਜਾਂਦੇ, 112 ਦਾ ਗੁਣਜ ਬਣ ਜਾਂਦੀ ਹੈ। 14 ਜਿਹੜਾ ਸਾਡਾ ਰਾਈਟ ਆਨਸਰ ਆਊਗਾ, ਤਾਂ C1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਇਦੂ ਬਾਅਦ ਦੇ ਵਿੱਚ ਬੇਟਾ ਅੱਗੇ ਆ ਗਿਆ 75 ਦੇ ਅਭਾਜ ਗੁਣਨਖੰਡ ਹਨ। ਤਾਂ 75 ਦੇ ਅਭਾਜ ਗੁਣਨਖੰਡ ਤਾਂ ਬੇਟਾ ਸਾਨੂੰ ਬਣਾਉਣੇ ਪੈਣਗੇ, ਠੀਕ ਹੈ। 75 ਨੂੰ ਇਸ ਤਰ੍ਹਾਂ ਲਿਖ ਕੇ ਤਾਂ ਬੇਟਾ ਇਹ 2 ਦੇ ਪਹਾੜੇ ਤੇ ਤਾਂ ਜਾਂਦਾ ਨਹੀਂ, ਇਹ ਜਾਊਗਾ 3 ਦੇ ਪਹਾੜੇ ਤੇ। 3 ਦੂਣੀ 6, 3 5 15, ਫਿਰ ਇਦੂ ਬਾਅਦ 3 ਤੇ ਨਹੀਂ ਜਾਂਦਾ, 5 5 25, ਇਦੂ ਬਾਅਦ ਤਾਂ ਬੇਟਾ ਜਾਂਦਾ ਨਹੀਂ ਇਹ। ਅੱਧੇ ਆਪਾਂ 75 ਦੇ ਅਭਾਜ ਗੁਣਨਖੰਡ 3 ਗੁਣਾ 5 ਗੁਣਾ 5 ਬਣ ਗਏ। ਤਾਂ ਆਪਾਂ ਬੇਟਾ ਦੇਖਦੇ ਹਾਂ, ਆ B1 3 ਗੁਣਾ 5 ਗੁਣਾ 5 ਦਿੰਦਾ ਪਿਆ। B1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 25, ਕਹਿੰਦਾ 40 ਤੋਂ ਛੋਟੇ 5 ਦੇ ਗੁਣਜਾਂ ਦੀ ਸੰਖਿਆ ਹੈ। ਤਾਂ 40 ਤੋਂ ਛੋਟੇ ਬੇਟਾ 5 ਦੇ ਗੁਣਜ ਆ ਜਿਹੜੇ ਉਹ 5, 10, 15, 20, 25, 30 ਤੇ 35, ਇਹ ਬੇਟਾ ਸਾਰੇ 40 ਤੋਂ ਛੋਟੇ ਆ। 1, 2, 3, 4, 5, 6, 7, ਤਾਂ ਕਿੰਨੇ ਆ 40 ਤੋਂ ਛੋਟੇ 5 ਦੇ ਗੁਣਜਾਂ ਦੀ ਸੰਖਿਆ? 7। C1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 26, ਕਹਿੰਦਾ 20 ਦੇ ਗੁਣਨਖੰਡਾਂ ਦੀ ਸੰਖਿਆ ਹੈ। ਤਾਂ 20 ਦੇ ਗੁਣਨਖੰਡਾਂ ਦੀ ਸੰਖਿਆ ਬੇਟਾ ਸਾਨੂੰ ਬਣਾਉਣੇ ਪੈਣਗੇ, 20 ਦੇ ਗੁਣਨਖੰਡ ਦੇਖਣੇ ਪੈਣਗੇ। 1 ਗੁਣਾ 20 ਬਰਾਬਰ ਏ 20, ਠੀਕ ਹੈ, 2 ਗੁਣਾ 10 ਬਰਾਬਰ ਏ 20, ਤੇ ਅੱਗੇ 3 3 4 ਗੁਣਾ 5 ਬਰਾਬਰ ਏ 20, 6 ਗੁਣਾ 7, 6 7 8 9 10 ਫਿਰ ਸ਼ੁਰੂ ਹੋ ਜਾਂਦਾ। ਤਾਂ 20 ਦੇ ਗੁਣਨਖੰਡ ਆ 1, 2, 3, 4, 5 ਤੇ 6, 6 ਗੁਣਨਖੰਡ ਆ ਬੇਟਾ 20 ਦੇ। A1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 27, ਕਹਿੰਦਾ 15 ਤੇ 20 ਦੇ ਸਾਂਝੇ ਗੁਣਨਖੰਡਾਂ ਦੀ ਸੰਖਿਆ ਹੈ। ਤਾਂ 15 ਤੇ 20 ਦੇ ਸਾਂਝੇ ਗੁਣਨਖੰਡਾਂ ਦੀ ਸੰਖਿਆ ਬੇਟਾ 15 ਦੇ ਅਸੀਂ ਬਣਾ ਲੈਂਦੇ ਆ। 15 ਦੇ 1 ਗੁਣਾ 15 ਬਰਾਬਰ ਏ 15, 2 3 ਗੁਣਾ 5 ਬਰਾਬਰ ਏ 15। ਇਦੂ ਬਾਅਦ ਤਾਂ ਬੇਟਾ ਇਹ ਜਾਂਦਾ ਨਹੀਂ ਕਿਸੇ ਵੀ ਪਹਾੜੇ ਤੇ, ਆ 4 ਬਣ ਗਏ। 20 ਦੇ ਗੁਣਨਖੰਡ ਕੀ ਬਣਨਗੇ? 1 ਗੁਣਾ 20 ਬਰਾਬਰ ਏ 20, ਠੀਕ ਹੈ, 2 ਗੁਣਾ 10 ਬਰਾਬਰ ਏ 20, 3 4 ਗੁਣਾ 5 ਬਰਾਬਰ ਏ 20, 6 7 8 ਨਹੀਂ, ਬਸ ਆਹ ਬਣ ਗਏ ਇਹਦੇ। ਆ 15 ਤੇ 20 ਦੇ ਸਾਂਝੇ ਗੁਣਨਖੰਡਾਂ ਦੀ ਸੰਖਿਆ ਦੇਣੀ ਆ ਬੇਟਾ। ਇੱਕ ਤਾਂ ਇੱਕ ਸਾਂਝਾ ਹੈਗਾ ਆ, ਠੀਕ ਹੈ। ਇਹ ਤੇ ਹੋਰ ਦੇਖੋ, ਹੋਰ ਕੋਈ ਗੁਣਨਖੰਡ ਸਾਂਝਾ ਹੈਗਾ? 3, 5, 15, ਇੱਕ ਬੇਟਾ ਆਹ 5 ਸਾਂਝਾ ਆ, ਠੀਕ ਹੈ। ਹੋਰ ਤਾਂ ਕੋਈ ਵੀ ਗੁਣਨਖੰਡ ਸਾਂਝਾ ਨਹੀਂ ਹੈਗਾ। 1 ਤੇ 5 ਸਾਂਝੇ ਆ, 2। ਤਾਂ ਕਿੰਨੇ ਗੁਣਨਖੰਡ ਸਾਂਝੇ ਆ ਇਹਦੇ ਵਿੱਚ? 2। 1, 15 ਤੇ 20 ਦੇ ਸਾਂਝੇ ਗੁਣਨਖੰਡਾਂ ਦੀ ਸੰਖਿਆ 2। C1 ਜਿਹੜਾ ਹੈਗਾ, ਇਹ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 28, ਕਹਿੰਦਾ ਕਿਹੜਾ 210 ਦਾ ਗੁਣਨਖੰਡ ਨਹੀਂ ਹੈ? ਤਾਂ 210 ਦਾ ਬੇਟਾ 5 ਤੇ 210 ਵੰਡੇ ਜਾਂਦੇ ਆ, ਇਕਾਈ ਅੰਕ 0 ਆ। 7 ਤੇ ਵੀ ਵੰਡੇ ਜਾਂਦੇ ਆ, 8 ਤੇ ਵੰਡ ਕੇ ਦੇਖੋ, ਆਹ 10 ਤੇ ਵੀ ਵੰਡੇ ਜਾਂਦੇ, 8 ਤੇ 210 ਨਹੀਂ ਵੰਡੇ ਜਾਂਦੇ। ਤਾਂ 8 ਆ ਜਿਹੜਾ 210 ਦਾ ਗੁਣਨਖੰਡ ਨਹੀਂ ਹੈਗਾ। C1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 29, ਕਹਿੰਦਾ 110 ਦੇ ਅਭਾਜ ਗੁਣਨਖੰਡ ਕਿੰਨੇ ਹਨ? ਤਾਂ ਇਹ ਬੇਟਾ ਆਪਾਂ ਬਣਾ ਕੇ ਦੇਖ ਲਾਂਗੇ। 110 ਦੇ ਅਭਾਜ ਗੁਣਨਖੰਡ, 110 ਨੂੰ ਰੱਖਾਂਗੇ ਵਿੱਚ 2 ਤੇ 55, ਠੀਕ ਹੈ। ਫਿਰ ਇਦੂ ਬਾਅਦ ਦੇ ਵਿੱਚ ਬੇਟਾ ਇਹ ਜਾਊਗਾ 5 ਤੇ, 5 ਤੇ 11, 1, 2 ਤੇ 3। 110 ਦੇ ਅਭਾਜ ਗੁਣਨਖੰਡ 3 ਹੈਗੇ ਆ। A1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਉਦੋਂ ਬਾਅਦ ਦੇ ਵਿੱਚ ਬੇਟਾ ਸਵਾਲ ਨੰਬਰ 30 ਆ ਗਿਆ। ਸਵਾਲ ਨੰਬਰ 30 ਕਹਿੰਦਾ ਉਹ ਛੋਟੀ ਤੋਂ ਛੋਟੀ ਸੰਖਿਆ ਜਿਸ ਦੇ ਗੁਣਨਖੰਡ 1, 3 ਤੇ 5 ਹਨ। ਤਾਂ ਛੋਟੀ ਤੋਂ ਛੋਟੀ ਸੰਖਿਆ ਬੇਟਾ 1, 3 ਤੇ 5 ਦਾ ਲਘੁੱਤਮ ਲੈਂਦੇ ਹੁੰਦੇ ਆ। ਲਘੁੱਤਮ ਦੇ ਸਵਾਲ ਵੈਸੇ ਆਪਾਂ ਕਰਨੇ ਆ ਅੱਗੇ ਬੇਟਾ। 1, 3 ਤੇ 5 ਕੋਈ ਵੀ ਸਾਂਝਾ ਗੁਣਨਖੰਡ ਹੈ ਨਹੀਂ, ਤਾਂ ਉਹ ਛੋਟੀ ਤੋਂ ਛੋਟੀ ਸੰਖਿਆ ਤਿੰਨਾਂ ਦੀ ਗੁਣਾ ਹੀ ਆ ਜਾਣੀ। 1 ਗੁਣਾ 3 3, 3 5 15। ਤਾਂ B1 ਆ ਜਿਹੜਾ ਬੇਟਾ ਸਾਡਾ ਰਾਈਟ ਆਨਸਰ ਆਊਗਾ। ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ, ਠੀਕ ਹੈ ਬੇਟਾ। ਤਾਂ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 30। ਅਗਲੇ ਜਿਹੜੇ ਕੁਝ ਸਵਾਲ ਰਹਿੰਦੇ ਆ ਬੇਟਾ, ਉਹ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।